ਕਾਹਦੀ ਗੱਲ ਨੂੰ ਕੋਈ ਨਹੀਂ ਸਾਰਾ ਜਨਮ ਨਹੀਂ ਜਿੱਤਾ ਮਲੇ ਘੜਾ ਕਰੇ ਤਾਂ ਤੁਸਾਰ ਜਨਮ ਸਾਰਾ ਬੀਤਦਾ ਕੋਈ ਕੁਝ ਨਹੀਂ ਕੀਤਾ ਉਹ ਕਿਹੜਾ ਜੀ ਹੈ ਪਾਟ ਗਿਆ ਨਹੀਂ ਤੇ ਉਹ ਜਾਣ ਨਹੀਂ ਲਈ ਨਾ ਮੈਂ ਗਿਆ ਕੋਈ 9:30 ਤੇ 10:00 ਵਜੇ ਗਿਆ ਲੈਣ ਤੇ ਉਹ ਵੀ ਲੜਨ ਦੇ ਮੁੰਡੇ ਮੁੰਡੇ ਤੇ ਮੈਂ ਕਰਾਂਗਾ ਨਾ ਛੱਡੋ ਯਾਰ ਕੀ ਕਰਾਂ ਨੂੰ ਉਹ ਨਾ ਕਹਿੰਦਾ ਨਹੀਂ ਉਹ ਤੇ ਕਹਿਣਾ ਨਹੀਂ ਪਤਾ ਨਹੀਂ ਪਤਾ ਇਹ ਕਦੀ ਉਹ ਤੇ ਪਤਾ ਨਹੀਂ ਪਤਾ ਦੱਬ ਦੋ ਤੁਹਾਨੂੰ ਜੋ ਆ ਗਏ ਦੱਤਾ ਫੇਸਬਾਲ ਹੀ ਲਾ ਬੈਸਬਾਲ ਬੋਲ ਰਹੇ ਆ ਤੇ ਬੰਨੀ ਮੁੰਡਾ ਚਾਂ ਦੇ ਕਿਤੇ ਚਲ ਗਿਆ ਗੱਲ ਚਾਰਾ ਇਹ ਚੱਲਦੇ ਮੋਟਰਸਾਈਕਲ ਦੇ ਮਗਰ ਬਿਨਾ ਤਿੰਨ ਦਾ ਤਰ ਮਾਰੇ ਜੀ ਸੋਕੀ ਗਾਦਨ ਆਇਓ ਉਹ ਇਹ ਸਿਸਟਮ ਹੈ ਅੱਛਾ ਸਭ ਨਾਲ ਕੋਈ ਮਾੜੀ ਤੇ ਕੋਈ ਹੋਰ ਨਹੀਂ ਕੋਈ ਨਾ ਬੜ ਕੁਲਦੀਪ ਕਰੇ ਕੀ ਲਾਦਾ ਕੀ ਬੇਟਾ ਜੀ ਮੇਰਾ ਦਿਵਿੰਦਰ ਸਿੰਘ ਇਹ ਸਰ ਜੀ ਦਿਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ ਲੜਾਈ ਝਗੜਾ ਆਇਆ ਇਹਨਾਂ ਦਾ ਸ਼ਾਦੀ ਸ਼ਾਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ ਤਫ਼ਤੀਸ਼ ਚੱਲ ਰਹੀ ਹੈ ਸਾਡੀ ਕੀ ਦੱਸਿਆ ਤੇਰਾ ਕਿਹੜੀ ਕਦੋਂ ਹੈ ਝਗੜਾ ਹੈ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਦਿਵਿੰਦਰ ਛਡਾ ਰਿਹਾ ਹੈ ਉਹਨਾਂ ਨੂੰ ਤੇ ਉਹ ਇਹਦੇ ਗੱਲ ਪੈ ਗਏ ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ ਨਹੀਂ ਜ਼ਿਆਦਾ ਇਹਦੀ ਕੰਨ ਦੇ ਕਾਫੀ ਜ਼ਿਆਦਾ ਕਾਫੀ ਦੱਸੋ ਬੜਾ ਮਰੇਗੇ ਨੇ ਥਿਆਰ ਵਗਾਰਾ ਨਹੀਂ ਪਹਿਲਾਂ ਇਹ ਸੁਬੇ ਉਹਨਾਂ ਦੇ ਅੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ ਚੇਤ ਨੂੰ ਇਹਨੂੰ ਬਣ ਕੇ ਮਾਰਿਆ ਉਹਨਾਂ ਨੇ ਕੋਈ ਕਰੂ ਸਾਡੇ ਲੋਏ ਬਸ ਵੇਟ ਕਰ ਰਹੇ ਆ ਉਹਦੀ ਰਿਜ਼ਲਟ ਦੀ ਜੋ ਵੀ ਆਈ ਉਹਦੀ ਖੁਸ਼ਤਾਬਕਾਰੀ ਕੀਤੀ ਜਾਏਗੀ